ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੇ ਕਿਵੇਂ ਹੋ ਮੇਰੇ ਭੈਣ ਭਰਾ? ਠੀਕ ਠਾਕ ਹੈਗੇ ਹੋ ਜੀ? ਚਲੋ ਵਧੀਆ, ਇਸੇ ਤਰ੍ਹਾਂ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਠੀਕ ਹੈ ਜੀ, ਤੰਦਰੁਸਤੀਆਂ ਬਖਸ਼ੇ, ਬੱਚੇ ਤੇ ਬਜ਼ੁਰਗਾਂ ਨੂੰ ਸਿਹਤ ਤੇ ਤੰਦਰੁਸਤੀ ਬਖਸ਼ੇ। ਸਵਾਗਤ ਹੈ ਤੁਹਾਡਾ khushmahi channel ਤੇ। ਇਹ ਜਿਹੜੀ ਅੱਜ ਦੀ ਵੀਡੀਓ ਹੈ ਕਿ ਤੁਸੀਂ ਪੂਰੇ ਧਿਆਨ ਨਾਲ ਸੁਣਨੀ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਤੇ ਤੁਹਾਨੂੰ ਪਤਾ ਕਿ ਜਿਹੜਾ ਪੋਹ ਦਾ ਮਹੀਨਾ ਸੀਗਾ ਪੂਰਾ ਜਾਣੀ ਕਿ ਸ਼ਹੀਦੀ ਦਿਨਾਂ ਦਾ ਸੀਗਾ, ਜਿਹਨੂੰ ਆਪਾਂ ਸ਼ਹੀਦੀ ਜੋੜ ਮੇਲ ਕਹਿ ਦਿੰਦੇ ਹੈਗੇ ਆ। ਬਹੁਤ ਸਾਰੇ ਭੈਣ ਭਰਾ ਸ੍ਰੀ ਚਮਕੌਰ ਸਾਹਿਬ ਪਹੁੰਚੇ ਹੋਏ ਸੀਗੇ ਹਨਾ, ਤੇ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਹੋਏ ਸੀਗੇ ਤੇ ਉਹਨਾਂ ਚੋਂ ਕੁਛ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲੀਆਂ ਫੌਜਾਂ ਵੀ ਸੀਗੇ ਜਿਹੜੀ ਉਸ ਜਗ੍ਹਾ ਤੇ ਪਹੁੰਚੀਆਂ ਹੋਈਆਂ ਸੀਗੀਆਂ। ਤੇ ਸਾਰਿਆਂ ਨੇ ਆਪਣੇ ਆਪਣੇ ਜਿਹੜੀਆਂ ਮਨ ਦੀਆਂ ਭਾਵਨਾ ਸੀਗੀਆਂ, ਆਪਣੀ ਸ਼ਰਧਾ ਮੁਤਾਬਕ ਜਿਹੜੇ ਹੈਗੇ ਨੇ ਆਪਣੇ ਫੁੱਲ ਭੇਟ ਕੀਤੇ ਹੈਗੇ ਨੇ ਉਸ ਗੁਰੂ ਘਰ ਉਸ ਰੂਹਾਂ ਨੂੰ ਹਨਾ ਜੀ, ਤੇ ਜਿਨ੍ਹਾਂ ਨੇ ਸਾਡੇ ਕਰਕੇ ਇਹ ਸ਼ਹਾਦਤਾਂ ਦਿੱਤੀਆਂ ਸੀਗੀਆਂ ਤੇ ਉਹਨਾਂ ਦੇ ਕੁਰਬਾਨੀਆਂ ਤਾਂ ਨਹੀਂ ਆਪਾਂ ਭੁੱਲ ਸਕਦੇ ਹੈਗੇ ਸਾਰੀ ਉਮਰ। ਤੇ ਆਉਣ ਵਾਲੇ ਹੋਰ ਵੀ ਜਿਹੜੇ ਜਿੰਨਾ ਚਿਰ ਇਸ ਧਰਤੀ ਤੇ ਲੋਕ ਆਉਣ ਜਾਣ ਜਿੰਨਾ ਵੀ ਹੈਗਾ ਵਾ, ਕਦੇ ਨਹੀਂ ਉਹਨਾਂ ਦੀ ਸ਼ਹਾਦਤ ਨੂੰ ਭੁੱਲ ਸਕਦੇ ਹੈਗੇ, ਕਿਉਂਕਿ ਉਹਨਾਂ ਨੇ ਸਾਡੇ ਕਰਕੇ ਬਹੁਤ ਕੁਛ ਕੀਤਾ। ਅਸੀਂ ਤਾਂ ਕੁਛ ਵੀ ਨਹੀਂ ਹੈਗੇ ਉਹਨਾਂ ਦੇ ਸਾਹਮਣੇ। ਤੇ ਨਾ ਆਪਾਂ ਗੁਰੂ ਘਰ ਜਾਂਦੇ ਹਾਂ, ਨਾ ਆਪਾਂ ਪਾਠ ਕਰਦੇ ਹਾਂ ਹਨਾ। ਤੇ ਜਿੰਨਾ ਉਹਨਾਂ ਨੇ ਆਪਣੇ ਕਰਕੇ ਕੀਤਾ ਸੀਗਾ, ਆਪਾਂ ਉਹਨਾਂ ਦੀ ਇੱਕ ਵੀ ਗੱਲ ਦੇ ਉੱਪਰ ਜਾਣੀ ਕਿ ਨਹੀਂ ਖਰੇ ਉਤਰੇ ਹੈਗੇ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਗੁਰੂ ਘਰ ਦੇ ਨਾਲ ਵੱਧ ਤੋਂ ਵੱਧ ਜੁੜੋ ਤੇ ਪਾਠ ਕਰੋ, ਸਿਮਰਨ ਕਰੋ, ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਜ਼ਰੂਰ ਦੱਸੋ। ਜਦੋਂ ਇਹ ਪੋਹ ਦਾ ਮਹੀਨਾ ਆਉਂਦਾ ਹੈ, ਹਰ ਇੱਕ ਦੀ ਅੱਖ ਨਮ ਹੋ ਜਾਂਦੀ ਹੈ ਉਸ ਵੇਲੇ ਨੂੰ ਯਾਦ ਕਰਕੇ, ਉਸ ਜਿਹੜਾ ਹੈਗਾ ਵਾ ਉਸ ਟਾਈਮ 'ਤੇ ਜਿਹੜਾ ਮਾਹੌਲ ਸੀ ਉਹਨੂੰ ਮਹਿਸੂਸ ਕਰਕੇ ਬਹੁਤ ਜਾਣੀ ਕਿ ਮਨ ਜਿਹੜਾ ਹੈਗਾ ਵਾ ਉਦਾਸ ਹੋ ਜਾਂਦਾ ਵਾ ਵੀ ਕਿੱਦਾਂ ਉਹਨਾਂ ਨੇ ਗੁਰੂਆਂ ਨੇ ਆਪਣੇ ਚਾਰੇ ਸਾਹਿਬਜ਼ਾਦਿਆਂ ਨੂੰ ਸਾਡੇ ਕਰਕੇ ਸ਼ਹੀਦ ਕਰਵਾਏ, ਕਿੰਨੀਆਂ ਸ਼ਹਾਦਤਾਂ ਜਿਹੜੇ ਸੀਗੀਆਂ ਹੋਰ ਸਿੰਘਾਂ ਸਿੰਘਣੀਆਂ ਤੇ ਬੱਚਿਆਂ ਨੇ ਦਿੱਤੀਆਂ ਸੀਗੀਆਂ ਹਨਾ। ਤੇ ਆਪਾਂ ਉਹਨਾਂ ਸ਼ਹਾਦਤਾਂ ਨੂੰ ਕਦੇ ਨਾ ਭੁੱਲੋ, ਠੀਕ ਹੈ ਜੀ। ਤੇ ਉਸੇ ਜਗ੍ਹਾ 'ਤੇ ਕੁਝ ਸੀਗੇ ਜਿਹੜੇ ਨਿਹੰਗ ਸਿੰਘ ਵੀਰ ਹਨਾ, ਉਹ ਉੱਥੇ ਪਹੁੰਚੇ ਹੋਏ ਸੀਗੇ ਤੇ ਉਹਨਾਂ ਨੇ ਆਪਣੇ ਘੋੜਿਆਂ ਦੇ ਨਾਲ ਚਾਲੇ ਪਾਏ ਉੱਥੋਂ। ਰਾਸਤੇ 'ਚ ਜਗ੍ਹਾ ਜਗ੍ਹਾ 'ਤੇ ਆਪਣਾ ਪੜਾਅ ਲਗਾਉਂਦੇ ਹੋਏ ਤੇ ਉਸ ਪਹੁੰਚੇ ਸੀਗੇ ਸਾਡੇ ਪਿੰਡ। ਤੇ ਦੋ ਤਿੰਨ ਦਿਨ ਹੋ ਗਏ ਸੀਗੇ ਉਹਨਾਂ ਨੂੰ ਇੱਥੇ ਪੜਾਅ ਕੀਤਾ ਹੋਇਆ। ਤੇ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਦੇ ਕੀ ਵਿਚਾਰ ਹੈਗੇ ਨੇ ਤੇ ਕਿੱਦਾਂ ਆਏ ਤੇ ਉੱਥੇ ਦਾ ਕੀ ਮਾਹੌਲ ਸੀ ਤੇ ਅੱਗੇ ਉਹਨਾਂ ਨੇ ਕਿੱਥੇ ਜਾਣਾ ਹੈਗਾ ਤੇ ਕੀ ਉਹਨਾਂ ਦੇ ਵਿਚਾਰ ਹੈਗੇ ਨੇ, ਤੇ ਆਪਾਂ ਅੱਜ ਸੁਣਦੇ ਹਾਂ ਜੀ ਉਹਨਾਂ ਦੇ ਜ਼ਬਾਨੀ ਉਹ ਕੀ ਕਹਿਣਾ ਚਾਹੁੰਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਨਾਲ ਜੁੜੇ ਰਹੋ ਜੀ, ਠੀਕ ਹੈ ਜੀ, ਬਿਲਕੁਲ ਸਕਿਪ ਨਾ ਕਰਿਓ। ਅੱਜ ਤੁਹਾਨੂੰ ਉਹਨਾਂ ਦੇ ਨਾਲ ਦਰਸ਼ਨ ਕਰਾਉਂਦੇ ਹਾਂ ਤੇ ਨਾਲ ਤੁਹਾਨੂੰ ਉਹਨਾਂ ਦੇ ਜਿਹੜੇ ਗੱਲਾਂ ਬਾਤਾਂ, ਉਹਨਾਂ ਦੇ ਜਿਹੜੇ ਮਨ ਦੀਆਂ ਭਾਵਨਾ ਹੈਗੀਆਂ ਨੇ, ਕੀ ਕਹਿਣਾ ਸੰਦੇਸ਼ ਦੇਣਾ ਚਾਹੁੰਦੇ ਨੇ ਤੇ ਉਹਨਾਂ ਦੇ ਜ਼ਬਾਨੀ ਉਹਨਾਂ ਤੋਂ ਹੀ ਸੁਣਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਜੋੜ ਮੇਲੇ ਮਨਾ ਕਰਕੇ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਫੌਜਾਂ ਨੇ ਚਾਲੇ ਮਾਰ ਕੇ ਨਗਰ ਬੱਦੀ ਵਿਖੇ, ਕਿਉਂਕਿ ਬੜੇ ਚਿਰ ਤੋਂ ਇਸ ਪੜਾਅ ਤੇ ਪੜਾਅ ਲਾਈਦਾ ਫੌਜਾਂ ਕੋਲ। ਬਘੇਲ ਸਿੰਘ ਇੱਥੇ ਗੁਰੂ ਘਰ ਦੇ ਹੈੱਡ ਗ੍ਰੰਥੀ ਨੇ ਤੇ ਬਹੁਤ ਹੀ ਮਾਣ ਸਤਿਕਾਰ, ਚੜ੍ਹਦੀ ਕਲਾ ਇੱਥੇ ਸੰਗਤ ਵੱਲੋਂ ਜੈ ਜੈਕਾਰ ਕਰੇ, ਮਹਾਰਾਜ ਚੜ੍ਹਦੀ ਕਲਾ ਰੱਖੇ। ਹੁਣ ਗਾਹਾਂ ਚਾਲੀ ਮੁਕਤਾਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਨੂੰ ਚਾਲੇ ਪਾਏ ਨੇ ਫੌਜਾਂ ਨੇ ਤੇ ਗਾਂਹ ਨੂੰ ਪੜਾਅ ਕਰਨਾ ਫੌਜਾਂ ਨੇ, ਚੜ੍ਹਦੀ ਕਲਾ ਕਰਨ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ
ਸਤਿ ਸ੍ਰੀ ਅਕਾਲ।
ਪਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਬੁਲਾਵੇ, ਫਤਿਹ ਪਾਵੇ, ਬਾਬਾ ਫਤਿਹ ਸਿੰਘ ਨੂੰ ਭਾਵੇ, ਸੁਣ ਕੇ ਨਿਹਾਲੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੱਜ ਵੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਮਾਤਾ ਗੁਜਰ ਕੌਰ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਕੇ ਪਵਿੱਤਰ ਚਰਨਾਂ ਕਮਲਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਗੁਰਬਰ
ਕਾਲ ਦੇਗ ਤੇਗ ਫਤਿਹ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਹਰਿਆਣਾ, ਸਾਰੇ ਸਿੰਘ ਅਸੀਂ ਬੁੱਢਾ ਦਲ ਦੇ ਸਿੰਘਾਂ ਜੀ ਤੇ ਮਹਾਰਾਜ ਦੀ ਕਿਰਪਾ ਨਾਲ ਸਾਰੇ ਸਿੰਘਾਂ ਦੀ ਬਹੁਤ ਚੜ੍ਹਦੀ ਕਲਾ ਹੈ ਜੀ। ਆਪਣਾ ਪੜਾਅ ਪੜਾਅ ਦਰ ਪੜਾਅ ਅਸੀਂ ਅੱਗੇ ਤੋਂ ਅੱਗੇ ਚੱਲਦੇ ਰਹਿੰਦੇ ਹਾਂ ਜੀ। ਅਸੀਂ ਮਤਲਬ ਇੱਕ ਦਿਨ ਪੜਾਅ ਇੱਥੇ ਲਾਇਆ, ਇੱਕ ਦਿਨ ਦੂਸਰੇ ਦਿਨ ਉੱਥੇ ਲਾਇਆ ਜੀ, ਤੇ ਮਤਲਬ ਅਸੀਂ ਥਾਂ ਬਦਲਦੇ ਰਹਿੰਦੇ ਹਾਂ ਜੀ। ਹਰ ਇੱਕ ਸਾਡਾ ਜੋੜ ਮੇਲਾ ਤੇ ਸ਼ਹੀਦੀ ਜੋੜ ਮੇਲਾ ਤੇ ਜਾਣਾ ਦਲ ਪੰਥ ਨੇ, ਤੇ ਮਤਲਬ ਵੱਧ ਤੋਂ ਵੱਧ ਸਿੰਘ ਦਲ ਪੰਥ ਨਾਲ ਜੁੜੋ। ਜਿਹੜੇ ਵੀਰ ਨਸ਼ਾ ਪੱਤਾ ਕਰਦੇ ਨੇ, ਜਿਹੜੇ ਵੀਰ ਨਸ਼ਿਆਂ ਦੇ ਦਲ 'ਚ ਫਸੇ ਹੋਏ ਨੇ, ਉਹਨਾਂ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਰੋ ਨਸ਼ਿਆਂ 'ਚੋਂ ਨਿਕਲੋ, ਤਾਂ ਕਿ ਆਪਾਂ ਆਪਣਾ ਜੀਵਨ ਸੁਧਾਰ ਸਕੀਏ, ਆਪਾਂ ਆਪਣੇ ਮਾਂ-ਬਾਪ ਨੂੰ ਖੁਸ਼ ਕਰ ਸਕੀਏ। ਜੋ ਆਪਣੀ ਮਾਂ ਨੇ ਆਪਾਂ ਨੂੰ ਜਨਮ ਦਿੱਤਾ, ਉਸ ਮਾਂ ਨੂੰ ਆਪਾਂ ਖੁਸ਼ ਕਰੀਏ, ਤਾਂ ਜੋ ਕਿਉਂਕਿ ਮਾਂ ਦੀਆਂ ਦੁਆਵਾਂ ਨੇ ਹੀ ਸਾਨੂੰ ਅੱਗੇ ਲੈ ਕੇ ਜਾਣਾ। ਗੋ- ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਤਲਬ ਸ਼ਕਤੀ ਨੇ ਆਪਾਂ ਨੂੰ ਅੱਗੇ ਲੈ ਕੇ ਜਾਣਾ। ਜੋ ਸਿੰਘ ਦ- ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਨਸ਼ਾ ਛੱਡੋ, ਦਲ ਪੰਥ ਨਾਲ ਜੁੜੋ, ਸਿੰਘ ਸਜੋ, ਤਾਂ ਜੋ ਆਪਾਂ ਆਪਣੇ ਮਾਂ-ਬਾਪ ਦੀ ਸੇਵਾ ਕਰ ਸਕੀਏ, ਆਪਾਂ ਜ਼ਿੰਦਗੀ 'ਚ ਚੰਗੇ ਕੰਮ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਕਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਓਏ ਸੁੱਕੇ ਉੱਤੇ ਪਾਣੀ ਲੈ ਕੇ ਆਓ। ਓਏ ਕਾਕੇ ਇੱਧਰ ਆ, ਰਮਨ ਕਿੱਥੇ ਆ? ਰਮਨ ਕਿੱਥੇ ਆ?
ਬਾਬਾ ਸਿੰਘ ਬਰਸੀ ਵੇਲੇ ਕਰਦੇ
ਓਏ ਉਹ ਵੀ ਕਰਾਂਗੇ ਜੀ।
ਉਹਨਾਂ ਦਾ ਪਤਾ ਹੀ ਆ, ਢਿੱਲਾ ਪੈਰਾ ਹੀ ਮਸਤਾਨਾ ਪੈਰਾ ਸਿੰਘਾਂ ਦਾ। ਓਏ ਪੱਟਣੇ, ਇਹਨੂੰ ਕੀ ਹੋਇਆ ਗਾ?
ਹਲਦੀ ਆ, ਹਲਦੀ ਆ, ਮੇਖਾਂ ਲਾਈ ਦੇ ਇਹਨੂੰ ਪੱਟ।
ਮੇਖਾਂ ਹੀ ਲਾ ਦੇ ਤੂੰ। ਪੇਟਣੇ ਕਾਹਨੂੰ ਨੂੰ ਜੀਤਾ, ਪੱਟਣੀਆਂ ਕਾਹਨੂੰ?
ਹਾਂ
ਮੇਖਾਂ ਹੀ ਠੋਕ ਸੁੰਬੇ ਨਾਲ, ਇਹੀ ਸੁੰਬੇ ਨਾਲ ਠੋਕ ਦੇ।
ਹੈ ਠੋਕਦੇ ਨੇ ਵੱਡੀਆਂ ਵਾਲੀਆਂ ਉਹਨੇ ਮੇਖਾਂ ਲਾਈਆਂ ਹੋਈਆਂ ਜਿਹੜੀਆਂ ਇਹ ਲਾਈਆਂ ਨਹੀਂ ਉਹਨੇ ਮੇਖਾਂ ਸਹੀ।
ਇਹ ਕੱਟੀਆਂ ਜਾਣਗੀਆਂ।
ਦੇਖੀ ਮਿਸਤਰੀ ਆ ਗਿਆ ਇੱਕ ਭਾਈ ਉੱਥੇ ਫਤਿਹਗੜ੍ਹ ਸਾਹਿਬ, ਦੇਖੀ ਮੇਖਾਂ ਲਾ ਗਿਆ ਘੋੜੇ ਲੜੀਆਂ ਉਧਰ, ਕੱਟੀਆਂ ਵੀ ਨਹੀਂ ਖੜੀ ਹੋ।
ਉਹ ਕੱਟੀਆਂ ਵੀ ਨਹੀਂ ਹੋਈਆਂ।
ਆ ਦੇਖ ਇਹਨੇ ਕੀ ਕਰ ਲੈ, ਲੈ ਫੜ ਇਹਨੂੰ, ਫੜ।
ਇੱਧਰ ਪਿਆ ਗਾ।
ਵਿੱਚ ਐਡ ਕਰ ਦੇਣਗੇ। ਫਿਰ ਤੈਂ ਬਣਾਈ ਦੀ ਕੱਪੇ। ਹਾਂ, ਉਹਨੂੰ ਭੇਜ ਦਾਂਗੇ। ਹਾਂ, ਹੋਰ ਬਾਬੇ ਨੂੰ ਭੇਜ ਦਾਂਗੇ, ਗੁਰੂ ਨੂੰ ਭੇਜ ਦਾਂਗੇ। ਹੋਰ ਚੱਕ ਕੇ ਲੈ ਕੇ
ਨਹੀਂ ਨਹੀਂ, ਉਹ ਨਹੀਂ।
ਆਹੀ ਦੇਖ ਲਾ ਲੈ ਇਹਨੂੰ ਮੋਟਰਸਾਈਕਲ ਦਾ ਤੇਰੇ ਦਾ।
ਗੱਡੀ 'ਚ ਰੱਖਤਾ।
ਝੋਲਾ ਜਗਰ ਪਾਰ ਤੇ ਮਾਂ ਖਾਂਦੀ ਯਾਰ। ਉਹ ਤਾਂ ਚੱਪਲਾਂ ਪਿੱਛੇ ਰੱਖਿਆ ਜਾਂਦਾ ਹੁੰਦਾ ਹੈ।
ਓਏ ਜੂੜਾ ਮਗਰ ਲਾ।
ਬਾਲਣ ਘੱਟ ਐ ਕਿ ਆਪਣੇ ਕੋਲ ਨਹੀਂ।
ਮਹਾਕਾਲ ਜੀ ਆਇਓ ਫੌਜ।
ਕਰ ਤੁਹਾਨੂੰ ਆ ਜਾਣੇ ਆ ਕਰਨੈਲ ਬਾਬਾ ਜੀ ਆਜੋ।
ਸਾਰੀ ਫੌਜ ਆ ਜਾ, ਤੂੰ ਵੀ ਆ ਜਾ ਬਾਬਾ, ਸਾਰੇ ਆ ਜਾਓ, ਫੌਜ ਆਇਓ, ਆ ਜਾਓ ਬਾਬਾ ਜੀ ਆਪਣਾ।
ਵਾਹਿਗੁਰੂ।
ਉਹਨੂੰ ਵੀ, ਬਾਬਾ ਜੀਤ ਸਿੰਘ ਜੀ ਨੂੰ ਵੀ ਬੁਲਾ ਲਈਏ ਜੀ।
ਸਾਹਿਬ ਕੌਰ ਕਿੱਥੇ ਆ? ਉਹ ਤਾਂ ਚਲੇ ਗਈ।
ਚਲੇ ਗਈ।
ਇਹ ਸੀਗੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲੀਆਂ ਫੌਜਾਂ ਜੀ, ਤੇ ਇਹਨਾਂ ਦੇ ਵਿਚਾਰ ਤੁਹਾਨੂੰ ਕਿਹੋ ਜਿਹੇ ਲੱਗੇ ਤੇ ਇਹਨਾਂ ਦਾ ਜਿਹੜਾ ਇੱਥੋਂ ਦਾ ਮਾਹੌਲ ਹੈਗਾ ਉਹ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਤੁਸੀਂ ਮੇਰੀ ਵੀਡੀਓ ਇੰਨਾ ਜ਼ਿਆਦਾ ਸਪੋਰਟ ਕਰ ਰਹੇ ਹੋ, ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ। ਇਸੇ ਤਰ੍ਹਾਂ ਮੇਰੀ ਵੀਡੀਓ ਨੂੰ ਸਪੋਰਟ ਕਰੋ ਜੀ, ਵੱਧ ਤੋਂ ਵੱਧ ਚੈਨਲ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਕਰੋ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਆ ਕਰੋ। ਜੋ ਵੀ ਕੋਈ ਗਲਤੀ ਕੋਈ ਕਮੀ ਪੇਸ਼ੀ ਹੁੰਦੀ ਹੈ ਉਹਨਾਂ ਨੂੰ ਜ਼ਰੂਰ ਦੱਸਿਆ ਕਰੋ, ਤਾਂ ਕਿ ਉਸ ਦੇ ਮੁਤਾਬਿਕ ਅਸੀਂ ਵਧੀਆ ਵਧੀਆ ਹੋਰ ਜਿਹੜਾ ਹੈਗਾ ਗਲਤੀਆਂ ਨੂੰ ਸੁਧਾਰ ਕੇ ਆਪਾਂ ਉਹਨਾਂ ਨੂੰ ਵਧੀਆ ਵਧੀਆ ਆਪਾਂ ਸ਼ਿੰਗਾਰ ਕੇ ਹੋਰ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਈਏ। ਠੀਕ ਆ ਜੀ, ਆਪਣੀ ਵੀਡੀਓ ਬਿਲਕੁਲ ਸਾਫ਼ ਹੁੰਦੀਆਂ ਨੇ, ਜਿਵੇਂ ਕਿ ਘਰ ਪਰਿਵਾਰ ਜਿੰਦਾ ਤਾਂ ਕੀ ਹੁੰਦਾ ਸਿੰਪਲ, ਆਪਾਂ ਉਸੇ ਤਰ੍ਹਾਂ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਆ ਜੀ। ਸੋ ਇਸੇ ਤਰ੍ਹਾਂ ਜੀ ਵੀਡੀਓ ਦੇਖਦੇ ਰਹੋ, ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਦੇ ਰਹੋ। ਧੰਨਵਾਦ ਜੀ।